ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋਗੇ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨੇ ਮੱਕੀ ਵਾਲੇ ਵਾਹਣ ਵਾਲੀ ਵੱਢੀ ਹੈਗੀ ਜੀਰੀ, ਜਿਹਦੇ ਵਿੱਚ ਆਪਣੀ ਮੱਕੀ ਬੀਜੀ ਹੋਈ ਸੀ, ਉਹ ਜੀਰੀ ਵੱਢੀ ਹੈਗੀ। ਤੇ ਜਦੋਂ ਆਪਾਂ ਨਾ ਜੀਰੀ ਵੱਢ ਕੇ ਟਰਾਲੀ ਘਰੇ ਲਿਆ ਰਹੇ ਸੀ ਤੇ ਰਸਤੇ 'ਚ ਡਾਲਾ ਖੁੱਲ੍ਹ ਗਿਆ ਤੇ ਕੁਛ ਡਾਲਾ ਪਤਾ ਨਹੀਂ ਲੌਕ ਜਿਹਾ ਟੁੱਟ ਗਿਆ ਡਾਲੇ ਦਾ, ਤੇ ਜੀਰੀ ਉੱਥੇ ਪਾਹੇ ਦੇ ਵਿੱਚ ਢੇਰੀ ਹੋ ਗਈ। ਤੇ ਉੱਥੋਂ ਆਹ ਜੀਰੀ ਇਕੱਠੀ ਕਰਕੇ ਲਿਆਂਦੀ ਹੈਗੀ ਰੇਹੜੀ 'ਚ ਪਾ ਕੇ ਤੇ ਥੈਲਿਆਂ 'ਚ ਭਰ ਕੇ ਲਿਆਂਦੀ ਹੈਗੀ। ਤੇ ਆਪਣੀ ਜੀਰੀ ਨਾ ਇੱਕ ਦੋ ਦਿਨ ਹਲੇ ਘਰੇ ਹੀ ਰਹੂਗੀ, ਮੰਡੀ 'ਚ ਜ਼ਿਆਦਾ ਭੀੜ ਸੀ ਤੇ ਆੜ੍ਹਤੀਆ ਕਹਿੰਦਾ ਹਲੇ ਭਾਈ ਇੱਕ ਦੋ ਦਿਨ ਘਰੇ ਰੱਖ ਲਓ, ਤੇ ਆਪਾਂ ਇੱਕ ਦੋ ਦਿਨਾਂ ਨੂੰ ਮੰਡੀ 'ਚ ਡੇਗਾਂਗੇ। ਤੇ ਆਹ 3 ਕਿੱਲਿਆਂ ਦੀ ਜੀਰੀ ਆਪਣੀ, ਇਹ ਨਿਕਲੀ ਹੈਗੀ ਘੱਟ ਹੀ, ਇੱਕ ਟਰਾਲੀ ਵੀ ਨਿਕਲੀ ਹੈਗੀ। 3 ਕਿੱਲਿਆਂ 'ਚੋਂ ਇੱਕ ਟਰਾਲੀ ਭਰੀ ਹੈਗੀ। ਜਿਹੜੀ ਦੂਜੀ ਸੀ ਆਪਣੇ ਪੀਲੀ ਊਸ ਆ, ਉਹ ਵਧੀਆ ਹੋ ਗਈ ਤੇ ਉਹ ਬਹੁਤ ਵਧੀਆ ਨਿਕਲੀ ਹੈਗੀ ਆਪਣੀ, ਤੇ ਉਹ ਆਪਣੀ ਵਿਕ ਗਈ ਸੀ ਜੀਰੀ। ਤੇ ਮਗਰਲੀ ਜੀਰੀ ਹੈਗੀ ਜਿਹੜੀ ਆਪਾਂ ਨੇ ਅੱਜ ਵੱਢੀ ਹੈਗੀ। ਦੋ ਦਿਨਾਂ ਨੂੰ ਲੈ ਕੇ ਜਾਵਾਂਗੇ, ਦਾਣਾ ਮੰਡੀ 'ਚ ਭੀੜ ਆ ਜ਼ਿਆਦੇ। ਤੇ ਟਰਾਲੀ ਆਪਾਂ ਨੇ ਅੰਦਰ ਲਾਤੀ। ਆਹ ਤਿੰਨ ਕਿੱਲਿਆਂ 'ਚ ਕੈ ਟਰਾਲੀ, ਇੱਕ ਟਰਾਲੀ ਹੋਈ ਹੈਗੀ, ਇੱਕ ਟਰਾਲੀ ਪੈ ਗਈ। ਇਹ ਤਾਂ ਫਿਰ ਮੱਕੀ ਵਾਲੇ ਵਾਹਣ ਚੋਂ ਘੱਟ ਨਿਕਲਦੀ ਆ ਨਾ। ਤੇ 3 ਕਿੱਲਿਆਂ 'ਚ ਇੱਕ ਟਰਾਲੀ ਨਿਕਲੀ ਆ ਬਈ, ਸਾਡਾ ਮੱਕੀ ਵਾਲਾ ਵਾਹਣ ਸੀ, ਜਿਹਦੇ 'ਚ ਚਾਰ ਵਾਲੀ ਮੱਕੀ ਬੀਜੀ ਹੋਈ ਤੀ। ਤੇ ਐਤਕੀ ਕਹਿੰਦੇ ਕੇਰ ਘੱਟ ਹੀ ਨਿਕਲੇ ਰਹੇ ਨੇ, ਦੂਜੀ ਆਪਣੇ ਵਧੀਆ ਹੋ ਗਈ ਤੇ ਉਹ ਤਾਂ ਆਪਣੀ 80 ਮਣਾ ਕਿੱਲਾ ਪੈ ਗਿਆ। ਤੇ ਇਹ ਬਹੁਤ ਘੱਟ ਨਿਕਲੀ ਹੈਗੀ ਜੀਰੀ, 3 ਕਿੱਲਿਆਂ 'ਚ ਇੱਕ ਟਰਾਲੀ ਹੈਗੀ। ਆਹ ਆਪਣੀ ਟਰਾਲੀ ਭਰੀ ਹੋਈ ਹੈਗੀ ਫੁੱਲ, ਵਿੱਡਾ ਦੀ ਟਰਾਲੀ ਹੈਗੀ। ਇਹ ਵੀ ਕੁਛ ਰਾਹ 'ਚ ਡੁੱਲ ਗਈ ਤੀ, ਇਕੱਠੀ ਕਰਕੇ ਲਿਆਂਦੀ ਹੈਗੀ। ਦਾਣਾ ਮੰਡੀ 'ਚ ਆਪਣੀ ਜੀਰੀ ਦੀ ਲੱਗ ਰਹੀ ਸੀ ਬੋਲੀ, ਤੇ ਆਪਾਂ ਦੇਖ ਦਿਆਂਗੇ ਵੀ ਕੀ ਰੇਟ ਨੂੰ ਲੱਗੂਗੀ। ਤੇ ਆਪਾਂ ਮੰਡੀ 'ਚ ਲੈ ਗਏ ਸੀ ਜੀਰੀ, ਤੇ ਅੱਜ ਆਥਣ ਨੂੰ ਹੀ ਜੁਕ ਜੂਗੀ ਸ਼ਾਮ ਤੱਕ। ਤੇ ਆੜ੍ਹਤੀਏ ਨੇ ਫੋਨ ਕਰਿਆ ਸੀ, ਫੇਰ ਲੈ ਕੇ ਗਿਆਂਗੇ ਤੇ ਵੀ ਅੱਜ ਜੀਰੀ ਲਿਆਇਓ ਵੀ ਆਥਣ ਨੂੰ ਆਪਾਂ ਜੋਖ ਲਾਂਗੇ। ਹੁਣ ਆਪਣੀ ਜੀਰੀ ਤੇ ਲੱਗ ਰਹੀ ਆ ਬੋਲੀ, ਆਪਾਂ ਦੇਖਦੇ ਆਂ ਵੀ ਕੀ ਰੇਟ ਨੂੰ ਲੱਗੂਗੀ।
90 ਜੀ, 95 ਜੀ, 3300 ਜੀ, 5 ਜੀ, 10 ਜੀ, 15 ਜੀ, 20, 25, 30, 35, 40, 45, 50 ਜੀ। ਅਜੇ ਤਾਂ ਕੁਛ ਨਹੀਂ, ਇਹ ਤਾਂ ਕੁਛ ਨਹੀਂ ਦੇਣਾ ਜੀ।
ਕਹਿਣਾ 55 ਕਹਿਣਾ।
55 ਜੀ। ਲਓ ਜੀ, 3355।
ਬਹੁਤ ਵਧੀਆ ਮਾਲ ਆ, ਕਿੰਦਾ ਹੈ ਟੌਪ ਦਾ।
ਮਾਲ ਟੌਪ ਦਾ ਬਣਾਉਣਾ ਜੀ।
ਨਾ ਗਿਣ ਕੇ ਕੋਈ ਨਾ ਭੋਲਾ ਨਾ।
ਜੇ ਕੋਈ ਐਂ ਲੱਗਦਾ ਉਹਨੂੰ ਅੱਡੋ ਕਰ ਦਾਂਗੇ ਮਾੜਾ ਮੋਟਾ।
ਦੇਖੋ ਜੀ।
ਤੇਰਾ ਕਿੱਥੇ ਲੱਗ ਗਿਆ ਜਗਪਾਲ, ਤੇਰੀ ਜੇਬ 'ਚ ਹੁੰਦਾ ਰੋਜ਼।
ਹੁੰਦਾ ਤਾਂ ਹੈਗਾ, ਫਿਰ ਮਾਂ ਕਾਹਨੂੰ ਵਰਤਣਾ ਯਾਰ।
ਕਾਹਨੂੰ ਵਰਤੋ, ਪੈਸਾ ਬੰਦਾ ਨੇ ਕਮਾਲ, ਉਹਨੂੰ ਵਰਤੋ ਹੁਣ। ਹੋਰ 5 ਦਿਨ ਵਰਤੇਗਾ, ਉਹਨੂੰ ਅੱਜ ਵਰਤ।
60 ਜੀ। 3360 ਜੀ।
ਮੈਂ ਤਾਂ ਵੀਰੇ 55 ਦੇ ਖੜਾ ਸੀ।
ਲਓ ਜੀ, ਦੇਖ ਤੁਸੀਂ।
ਆ ਜਾਓ ਜੀ, ਇੱਧਰ ਆ ਜਾਓ ਬਾਊ ਜੀ।
ਯਾਰ ਰਹਿਣ ਦੇ।
ਬਾਊ ਜੀ, ਬਾਊ ਜੀ, ਇੱਧਰ ਹੀ, ਇੱਧਰ ਆ ਜਾਓ ਜੀ।
ਪਿੱਛੇ ਖੜ ਗਿਆ।
ਆ ਜਾਓ ਬਾਊ ਜੀ। ਬਾਊ ਜੀ, ਆ ਜਾਓ।
ਗੁਰੂ ਦੇਖਿਆ ਉਰੇ ਤੇ ਉਹਦੀ ਕਿਹੜੀ ਭੋਲੇ ਦੀ ਕਰਾਈ ਨਾ ਗੁਟਕਾ ਕਿਹੜੀ ਕੁੱਤੇ ਦੀ ਕਰਕੇ ਜੀ ਸਮਾਨ ਕਰਾ ਜੀ।
ਚਲੋ ਚਲੋ ਚਲੋ। ਹਾਂ ਜੀ, 3200 ਆ ਜੀ ਇਹਦਾ ਭਾਅ ਜੀ।
3200 ਦਾ ਹੈਗਾ।
ਹਾਂਜੀ, ਕੋਈ ਗੱਲ ਨਹੀਂ, ਪੱਖਾ ਲੱਗਿਆ ਨਹੀਂ, ਤਿਆਰ ਕਰਕੇ ਲੈਣਾ ਯਾਰ ਮਾਲਾ।
ਕਿਹੜਾ ਪੰਜ ਕਿਹੜਾ ਬੰਦਾ ਕੀ ਹੈ?
ਪੰਜ ਜੀ।
ਹਾਂਜੀ।
ਬੋਲੋ ਬਈ।
ਪੱਟੀ ਉਧਰੋਂ।
ਬੋਲੋ ਜੀ।
ਆਓ ਜੀ।
ਪੱਟੀ ਪੱਟੀ ਦੇ ਸਮਾਰਤੀ। ਪੱਟੀ ਚੱਲ ਥੱਲੇ ਤੱਕ ਪੱਟੀ ਚੱਲ ਇੱਥੇ।
ਥੱਲੋਂ ਉੱਥੇ ਪੱਟੀ ਚੱਲ, ਥੱਲੋਂ।
ਇੱਥੇ ਪੱਟੀ ਚੱਲ, ਜਮੀ ਥੱਲਾ ਕੱਢ ਦੇ।
ਚੱਲ ਮੇਰੇ ਕੋਲ ਕੰਮ ਕਰਾ, ਬੋਲੋ ਕਿੰਨਾ ਲੱਗਣਾ ਕਿਵੇਂ ਆਪਾਂ।
ਦੇਖੋ ਜੀ, ਸਹੀ ਹੈ ਜੀ, ਬੋਲੋ।
3205।
10 ਕਹਿ ਦਿਓ ਜੀ।
ਦੇਖੀ ਦੇਖੀ ਮਾੜਾ ਜਿਹਾ।
10 ਜੀ।
क्या हो गया जी?
2500 ਦਸੇ ਹੋਏ ਨੇ।
3210 ਹੋਏ ਨੇ ਤਾਈ।
किसके है बाबू जी?
ਪਤਾ ਨਹੀਂ, ਇਹਨਾਂ ਦੀ ਨੇ।
ਇਹਨਾਂ ਦੀ ਨਹੀਂ। 3210 ਜੀ।
15 ਕਰ।
15 ਜੀ, 20, 50 ਜੀ, 55 ਜੀ।
ਪੱਖਾ ਹੈ ਜੀ, ਲਵਾ ਦਿਓ।
ਹਾਂਜੀ, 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 ਪਹਿਲਾਂ ਤਾਂ ਪੱਖੇ
ਦਿਖਾਵਾਂਗੇ ਬਿਲਕੁਲ।
ਚਲੋ 60।
60 ਜੀ, 65 ਜੀ, 70 ਜੀ, 75 ਜੀ, 95 ਜੀ, 33।
ਦੇਖ।
3300 ਜੀ।
ਹੁਣ ਤੂੰ ਕਿਆ ਦਾ ਰੇਟ ਦੇ ਹੁਣ ਛੱਡ।
5।
5 ਜੀ, 10 ਜੀ, 25, 30, 35, 40, 40।
ਚੱਲ ਚੱਲ।
40।
ਚੱਲ ਅੱਗੇ ਚੱਲ।
ਜੀ।
ਪਿੱਛੇ ਖੜ ਗਿਆ।
ਆ ਜਾਓ ਬਾਊ ਜੀ, ਆ ਜਾਓ।
ਗੁਰੂ ਦੇਖਿਆ ਉਰੇ ਤੇ ਉਹਦੀ ਕਿਹੜੀ ਭੋਲੇ ਦੀ ਕਰਾਈ ਨਾ ਗੁਟਕਾ ਕਿਹੜੀ ਕੁੱਤੇ ਦੀ ਕਰਕੇ ਜੀ ਸਮਾਨ ਕਰਾ ਜੀ।
ਚਲੋ ਚਲੋ ਚਲੋ। ਹਾਂ ਜੀ, 3200 ਆ ਜੀ ਇਹਦਾ ਭਾਅ ਜੀ।
3200 ਦਾ ਹੈਗਾ।
ਹਾਂਜੀ, ਕੋਈ ਗੱਲ ਨਹੀਂ, ਪੱਖਾ ਲੱਗਿਆ ਨਹੀਂ, ਤਿਆਰ ਕਰਕੇ ਲੈਣਾ ਯਾਰ ਮਾਲਾ।
ਕਿਹੜਾ ਪੰਜ ਕਿਹੜਾ ਬੰਦਾ ਕੀ ਹੈ?
ਪੰਜ ਜੀ।
ਹਾਂਜੀ।
ਬੋਲੋ ਬਈ।
ਪੱਟੀ ਉਧਰੋਂ।
ਬੋਲੋ ਜੀ।
ਆਓ ਜੀ।
ਪੱਟੇ ਦੇ ਪੱਟੇ ਦੇ ਸਮਾਰਤੀ।
ਪੱਟੀ ਚੱਲ, ਥੱਲੇ ਤੱਕ ਪੱਟੀ ਚੱਲ, ਇੱਥੇ।
ਥੱਲੋਂ ਉੱਥੇ ਪੱਟੀ ਚੱਲ, ਥੱਲੋਂ।
ਇੱਥੇ ਪੱਟੀ ਚੱਲ, ਜਮੀ ਥੱਲਾ ਕੱਢ ਦੇ।
ਦੇਖੋ ਜੀ, ਸਹੀ ਹੈ ਜੀ, ਬੋਲੋ।
3205।
10 ਕਹਿ ਦਿਓ ਜੀ।
ਦੇਖੀ, ਦੇਖੀ ਮਾੜਾ ਜਿਹਾ।
10 ਜੀ।
क्या हो गए जी?
3210 ਹੋਏ ਨੇ।
3210 ਹੋਏ ਨੇ ਤਾਈ।
ਠੀਕ ਹੈ ਬਾਬੂ ਜੀ।
ਪਤਾ ਨਹੀਂ, ਇਹਨਾਂ ਦੀ ਨੇ। ਹਾਂ।
ਇਹਨਾਂ ਦੀ ਨਹੀਂ। 3210 ਜੀ।
15।
15 ਜੀ, 20, 50 ਜੀ, 55 ਜੀ।
ਪੱਖਾ ਇਹ ਜੀ ਲਵਾ ਦਿਓ।
ਹਾਂਜੀ, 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 ਬਿਲਕੁਲ ਪੱਖੇ।
ਚਲੋ 60।
60 ਜੀ, 65 ਜੀ, 70 ਜੀ, 75 ਜੀ, 95 ਜੀ, 33। 3300 ਜੀ।
ਹੁਣ ਤੂੰ ਕਿਆ ਦਾ ਰੇਟ ਦੇ, ਹੁਣ ਛੱਡ।
5।
5 ਜੀ, 10 ਜੀ, 25, 30, 35, 40, 40।
25।
ਚੱਲ, ਚੱਲ।
40।
ਚੱਲ ਅੱਗੇ ਚੱਲ।
ਜੀ।
ਆ ਇੱਕ ਪਾਸੇ ਤੋਰ ਲੱਗ ਰਿਹਾ, ਇੱਕ ਪਾਸੇ ਆਪਣੀ ਜੀਰੀ ਨੂੰ ਬਾਈ ਇਹਨੂੰ ਥੋੜ੍ਹੀ ਜਿਹੀ ਰਹਿ ਗਈ ਹੈ, ਪੱਖਾ ਲੱਗ ਰਿਹਾ ਹੈਗਾ। ਆ ਇਹਨਾਂ ਦਾ ਠੇਕੇਦਾਰ।
गाड़ी खतरे से मोड़ में रहो, एक्सीडेंट है वाला रे, बच गए बाल बाल की हो।
पकड़ा ना हो।
ਰਾਤ ਨੂੰ ਲੱਗ ਰਿਹਾ ਇੱਥੇ। ਉਹ ਲੱਗ ਰਿਹਾ, ਰਹਿ ਗਈ ਥੋੜ੍ਹੀ ਜਿਹੀ। ਕਾਟੇ ਦੀ ਹੁੰਦੀ ਹੈ ਜੀ ਇੱਕ।
25। ਬਾਬੂ ਜੀ ਠੀਕ ਹੈ, ਪਹਿਲਾਂ ਅੱਗੇ ਪੁੱਛ ਫਿਰ। ਹਾਂ, ਪਟਾਈ ਵੀ ਹੈ ਪੰਜ ਪਤਾ।
ਕਹਿੰਦਾ ਪੰਜ ਕਰਾ ਹੋਰ।
30 ਹੋ ਗਈ। ਹਾਂਜੀ, 30 ਜੀ। ਪੁੱਛੋ ਜੀ।
3430 ਰੁਪਏ ਬਾਊ ਜੀ, ਦੇਖੋ।
ਲਿਖ ਪਾਲਾ ਜੀ।
ਆਈ ਰਾਜੇ ਭਰਾ।
3250 ਜੀ।
3250 ਰੁਪਏ ਜੀ। ਹਾਂਜੀ, 3250 ਰੁਪਏ।
ਹਾਂਜੀ ਬਾਈ ਜੀ, 25.5, 55 ਜੀ, 60 ਜੀ, 65, 70 ਜੀ, 75 ਜੀ, 80, 85, 90 ਜੀ, 91 ਜੀ, 3300 ਜੀ, 5 ਜੀ, 10 ਜੀ, 15, 20, 25, 30, 35, 40, 45, 50 ਜੀ, 50 ਰੁਪਏ ਜੀ। ਹਾਂਜੀ ਬਾਈ, 55 ਜੀ, 55 ਰੁਪਏ। 3300।